ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਉੜੀ ਮਹੱਲਾ ਪੰਜਵਾਂ ਮਾਝ। ਆਓ ਹਮਾਰੇ RAM ਪਿਆਰੇ ਜੀਓ, ਰੈਣ ਦਿਨਸ ਸਾਸ ਸਾਸ ਚਿਤਾਰੇ ਜੀਓ। ਸੰਤ ਦਿਓ ਸੰਦੇਸਾ ਪੈ ਚਰਨਾਰੇ ਜੀਓ। ਤੁਧ ਬਿਨ ਕਿਤ ਬਿਧ ਤਰੀਐ ਜੀਓ। ਸੰਗ ਤੁਮਾਰੈ ਮੈਂ ਕਰੇ ਆਨੰਦਾ ਜੀਓ। ਵਣ ਤਿਣ ਤ੍ਰਿਭਵਨ ਸੁਖ ਪਰਮਾਨੰਦਾ ਜੀਓ। ਸੇਜ ਸੁਹਾਵੀ ਇਹ ਮਨ ਬਿਗਸੰਦਾ ਜੀਓ। ਪੇਖ ਦਰਸ਼ਨ ਇਹੋ ਸੁਖ ਲਹੀਐ ਜੀਓ। ਚਰਨ ਪਖਾਰ ਕਰੀ ਨਿਤ ਸੇਵਾ ਜੀਓ। ਪੂਜਾ ਅਰਚਾ ਬੰਦਨ ਦੇਵਾ ਜੀਓ। ਦਾਸਨ ਦਾਸ ਨਾਮ ਜਪ ਲੇਵਾ ਜੀਵੋ। ਬਿਨੋ ਠਾਕੁਰ ਪਹਿ ਕਹੀਐ ਜੀਓ। ਇਛ ਪੁੰਨੀ ਮੇਰੀ ਮਨ ਤਨ ਹਰਿਆ ਜੀਓ। ਦਰਸ਼ਨ ਪੇਖਤ ਸਭ ਦੁਖ ਪਰਹਰਿਆ ਜੀਓ। ਹਰ ਹਰ ਨਾਮ ਜਪੇ ਜਪ ਤਰਿਆ ਜੀਓ। ਇਹੋ ਅਜਰ ਨਾਨਕ ਗੁਰ ਸੁਖ ਸਹੀਐ ਜੀਓ। ਇਹੋ ਅਜਰ ਨਾਨਕ ਸੁਖ ਸਹੀਐ ਜੀਓ। ਗਉੜੀ ਮਾਝ ਮਹੱਲਾ ਪੰਜਵਾਂ। ਸੁਣ ਸੁਣ ਸਾਜਨ ਮਨ ਮਿੱਤ ਪਿਆਰੇ ਜੀਓ। ਮਨ ਤਨ ਤੇਰਾ ਇਹੋ ਜੀਉ ਭੇ ਵਾਰੇ ਜੀਓ। ਵਿਸਰ ਨਾਹੀ ਪ੍ਰਭ ਪ੍ਰਾਨ ਆਧਾਰੇ ਜੀਓ। ਸਦਾ ਤੇਰੀ ਸਰਣਾਈ ਜੀਓ। ਜਿਸ ਮਿਲਿਐ ਮਨ ਜੀਵੈ ਭਾਈ ਜੀਓ। ਗੁਰ ਪ੍ਰਸਾਦੀ ਸੋ ਹਰ ਹਰ ਪਾਈ ਜੀਓ। ਸਭ ਕਿਛ ਪ੍ਰਭ ਕਾ ਪ੍ਰਭ ਕੀਆ ਜਾਈ ਜੀਓ। ਪ੍ਰਭ ਕੋ ਸਦ ਬਲ ਜਾਈ ਜੀਓ। ਇਹੋ ਨਿਧਾਨ ਜਪੈ ਵਡ ਭਾਗੀ ਜੀਓ। ਨਾਮ ਨਿਰੰਜਨ ਏਕ ਲਿਵ ਲਾਗੀ ਜੀਓ। ਗੁਰ ਪੂਰਾ ਪਾਇਆ ਸਭ ਦੁੱਖ ਮਿਟਾਇਆ ਜੀਓ। ਆਠ ਪਹਿਰ ਗੁਣ ਗਾਇਆ ਜੀਓ। ਰਤਨ ਪਦਾਰਥ ਹਰ ਨਾਮ ਤੁਮਾਰਾ ਜੀਓ।
ਤੂੰ ਸੱਚਾ ਸ਼ਾਹ ਭਗਤ ਵਣਜਾਰਾ ਜੀਉ। ਹਰ ਧਨ ਰਾਸ ਸੱਚ ਵਾਪਾਰਾ ਜੀਉ। ਜਨ ਨਾਨਕ ਸਦ ਬਲਿਹਾਰਾ ਜੀਉ। ਰਾਗ ਗਉੜੀ ਮਾਝ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਮੇਰਾ ਬਹੁ ਮਾਣ ਕਰਤੇ, ਤੂੰ ਮੇਰਾ ਬਹੁ ਮਾਣ। ਜੋਰ ਤੁਮਾਰੈ ਸੁਖ ਵਸਾਂ, ਸੱਚ ਸ਼ਬਦ ਨੀਸਾਨ। ਰਹਾਉ। ਸਭੇ ਗੱਲਾਂ ਜਾਤੀਆ, ਸੁਣ ਕੈ ਚੁੱਪ ਕੀਆ। ਕਦ ਹੀ ਸੁਰਤ ਨਾ ਲੱਧੀਆ, ਮਾਇਆ ਮੋਹੜਿਆ। ਦੇ ਬੁਝਾਰਤ ਸਾਰਤਾ, ਸੇ ਅੱਖੀਂ ਡਿਠੜਿਆ। ਕੋਈ ਜੇ ਮੂਰਖ ਲੋਭੀਆ, ਮੂਲ ਨਾ ਸੁਣੀ ਕਹਿਆ। ਏਕਸ ਦੁਹ ਚੋਹ ਕਿਆ ਗਣੀ, ਸਭ ਇਕਤ ਸਾਧ ਮੁਠੀ। ਇਕ ਅਧ ਨਾਏ ਰਸੀਅੜਾ, ਕਾ ਵਿਰਲੀ ਜਾਏ ਵੁਠੀ। ਭਗਤ ਸੱਚੇ ਦਰ ਸੋਹੰਦੇ, ਅਨੰਦ ਕਰਹਿ ਦਿਨ ਰਾਤ। ਰੰਗ ਰਤੇ ਪਰਮੇਸ਼ਰੈ, ਜਨ ਨਾਨਕ ਤਿਨ ਬਲ ਜਾਤ। ਗਉੜੀ ਮਹੱਲਾ ਪੰਜਵਾਂ ਮਾਝ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ। ਆਠ ਪਹਿਰ ਆਰਾਧੀਐ, ਪੂਰਨ ਸਤਿਗੁਰ ਗਿਆਨ। ਰਹਾਉ। ਜਿਤ ਘਟ ਵਸੈ ਪਾਰ ਬ੍ਰਹਮ, ਸੋਈ ਸੁਹਾਵਾ ਥਾਉ। ਜਮ ਕੰਕਰ ਨੇੜ ਨਾ ਆਵਈ, ਰਸਨਾ ਹਰ ਗੁਣ ਗਾਓ। ਸੇਵਾ ਸੁਰਤ ਨਾ ਜਾਣੀਆਂ, ਨਾ ਜਾਪੈ ਆਰਾਧ। ਓਟ ਤੇਰੀ ਜਗ ਜੀਵਨਾ, ਮੇਰੇ ਠਾਕੁਰ ਅਗੰਮ ਅਗਾਧ। ਭਏ ਕਿਰਪਾਲ ਗੁਸਾਈਆ, ਨੱਠੇ ਸੋਗ ਸੰਤਾਪ। ਤਤੀ ਵਾਉ ਨ ਲੱਗਈ, ਸਤਿਗੁਰ ਰਖੇ ਆਪ। ਗੁਰ ਨਾਰਾਇਣ ਦੇਉ ਗੁਰ, ਗੁਰ ਸੱਚਾ ਸਿਰਜਣਹਾਰ। ਗੁਰ ਤੁਠੈ ਸਭ ਕਿਛ ਪਾਇਆ, ਜਨ ਨਾਨਕ ਸਦ ਬਲਿਹਾਰ।
ਗਉੜੀ ਮਾਝ ਮਹੱਲਾ ਪੰਜਵਾਂ। ਹਰ ਰਾਮ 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 ਰਾਮਾ ਜਪ ਪੂਰਨ ਹੋਏ ਕਾਮਾ। ਰਹਾਉ। ਰਾਮ ਗੋਬਿੰਦ ਜਪੇਂਦਿਆਂ ਹੋਵਾ ਮੁਖ ਪਵਿੱਤਰ। ਹਰ ਜਸ ਸੁਣੀਐ ਜਿਸ ਤੇ ਸੋਈ ਭਾਈ ਮਿੱਤਰ। ਸਭ ਪਦਾਰਥ ਸਭ ਫਲਾ ਸਰਬ ਗੁਣਾ ਜਿਸ ਮਾਹੇ। ਕਿਉ ਗੋਬਿੰਦ ਮਨੋ ਵਿਸਾਰੀਐ ਜਿਸ ਸਿਮਰਤ ਦੁਖ ਜਾਹੇ। ਜਿਸ ਲੜ ਲੱਗਿਐ ਜੀਵੀਐ ਭਵਜਲ ਪਈਐ ਪਾਰ। ਮਿਲ ਸਾਧੂ ਸੰਗ ਉਧਾਰ ਹੋਏ ਮੁਖ ਊਜਲ ਦਰਬਾਰ। ਜੀਵਨ ਰੂਪ ਗੋਪਾਲ ਜਸ ਸੰਤ ਜਨਾ ਕੀ ਰਾਸ। ਨਾਨਕ ਉਬਰੇ ਨਾਮ ਜਪ ਦਰ ਸੱਚੈ ਸਾਬਾਸ਼। ਗਉੜੀ ਮਾਝ ਮਹੱਲਾ ਪੰਜਵਾਂ। ਮੀਠੇ ਹਰ ਗੁਣ ਗਾਓ ਜਿੰਦੂ ਤੂੰ ਮੀਠੇ ਹਰ ਗੁਣ ਗਾਓ। ਸੱਚੇ ਸੇਤੀ ਰਤਿਆ ਮਿਲਿਆ ਨਿਥਾਵੇ ਥਾਉ। ਰਹਾਉ। ਹੋਰ ਸਾਧ ਸਭ ਫਿੱਕਿਆ ਤਨ ਮਨ ਫਿੱਕਾ ਹੋਏ। ਵਿਣ ਪਰਮੇਸ਼ਰ ਜੋ ਕਰੇ ਫਿੱਟ ਸੋ ਜੀਵਨ ਸੋਏ। ਅੰਚਲ ਗਹਿ ਕੈ ਸਾਧ ਕਾ ਤਰਣਾ ਇਹ ਸੰਸਾਰ। ਪਾਰ ਬ੍ਰਹਮ ਆਰਾਧੀਐ ਉਧਰੈ ਸਭ ਪਰਵਾਰ। ਸਾਜਨ ਬੰਧ ਸੁਮਿੱਤਰ ਸੋ ਹਰ ਨਾਮ ਹਿਰਦੈ ਦੇ। ਔਗਣ ਸਭ ਮਿਟਾਏ ਕੈ ਪਰ ਉਪਕਾਰ ਕਰੇ। ਮਾਲ ਖਜ਼ਾਨਾ ਥਿਉ ਘਰ ਹਰ ਕੇ ਚਰਨ ਨਿਧਾਨ। ਨਾਨਕ ਜਾਚਕ ਦਰ ਤੇਰੈ ਪ੍ਰਭ ਤੁਧਨੋ ਮੰਗੈ ਦਾਨ। ਮਾਲ ਖਜ਼ਾਨਾ ਥਿਉ ਘਰ ਹਰ ਕੇ ਚਰਨ ਨਿਧਾਨ। ਨਾਨਕ ਜਾਚਕ ਦਰ ਤੇਰੈ ਪ੍ਰਭ ਤੁਧਨੋ ਮੰਗੈ ਦਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।